ਕਵਾਤ ਤੁਮਾ ਅਨੁਰ ਨੇ ਵੀ ਤੇਰੀ ਜ਼ਮੀਨ ਕਿਉਂ ਅਕਵਾਇਰ ਕੀਤੀ ਜਾ ਕਿ ਪਤਾ ਲੱਗ ਜੂ ਜਿੰਨੇ ਉਹਦੇ ਨਾਲ ਉਹਦੀ ਟੋਲਾ ਹੈ ਉਹਨਾਂ ਦੀ ਜ਼ਮੀਨ ਵੀ ਕੁਆਰ ਕਰ ਲੋ ਤੇ ਜਿਹੜੇ ਦੇ ਟੋਲੇ ਆ ਉਹਨਾਂ ਕੋਲ ਕਾਰਖਾਨੇ ਵੱਡੇ ਵੱਡੇ ਉਹਨਾਂ ਦੇ ਕਾਰਖਾਨੇ ਇੱਕ ਵਾਰ ਕਰ ਲੋ ਉਹ ਗਰੀਬਾਂ ਨੂੰ ਦੇ ਦਿਓ ਪੁੱਛਣਾ ਨਹੀਂ ਖਿਛਣਾ ਨਹੀਂ ਰਾਤ ਨੂੰ ਸੁੱਤੇ ਪਿਆ ਆ ਪੀ ਕੇ ਸ਼ਰਾਬ ਦੇ ਦੋ ਪੈਗ ਤੇ ਐਲਾਨ ਕਰ ਦੇਣਾ ਵੀ ਜ਼ਮੀਨ ਤਾਂ ਜੀ ਕੁਆਇਰ ਕਰ ਲਈ ਨਾਲ ਆਈਐਸ ਹੁੰਦੇ ਨੇ ਕੋਲੇ ਜੂਠਾ ਜੜੀਆਂ ਸ਼ਰਾਬਾਂ ਪੀਣ ਵਾਲੀਆਂ ਕਲਬਾਂ ਚ ਸੈਕਟਰ ਦੇ ਇਹਨਾਂ ਕੋਲੇ ਆਈਐਸ ਵਰਗੇ ਬੰਦੇ ਬੈਠੇ ਹੁੰਦੇ ਨੇ ਨਾ ਆਈਐਸ ਉਹਨਾਂ ਦਾ ਪਿਛੋਕੜ ਸਰਕਾਰਾਂ ਦੇ ਵਿੱਚ ਕੁੱਤੇ ਕੰਮ ਕਰਾਉਣ ਦਾ ਕਾਫੀ ਤਜਰਬਾ ਹੁੰਦਾ ਉਹ ਦੱਸਦੇ ਵੀ ਜਨਾਬ ਹਜੂਰ ਮੀ ਲਾਰਡ ਅਸੀਂ ਹਾਂ ਕਿ ਸਾਨੂੰ ਦੱਸੋ ਅਸੀਂ ਤੁਹਾਨੂੰ ਸਕੀਮ ਦੱਸਦੇ ਆ ਵੀ ਕਿਵੇਂ ਆਪਾਂ ਦਰਬੰਦੀ ਕਰਨੀ ਹੈ ਕਿਵੇਂ ਲੋਕਾਂ ਨੂੰ ਕੁੱਟਣਾ ਹੈ ਕਿਵੇਂ ਅੱਤਵਾਦ ਫਲਾਉਣਾ ਹੈ ਕਿਵੇਂ ਵੱਖਵਾਦ ਫਲਾਉਣਾ ਹੈ ਕਿਵੇਂ ਪੁਲਿਸ ਸਟੇਟ ਕ੍ਰੀਏਟ ਕਰਨੀ ਹੈ ਕਿਵੇਂ ਨਸ਼ੇ ਵਗਾਉਣੇ ਉਹਨੂੰ ਸਾਰਾ ਪਤਾ ਖੁਦ ਬਗਾਉਂਦੇ ਨੇ ਆਹੋ ਕਿ ਕਿਵੇਂ ਲੋਕਾਂ ਨੂੰ ਝੂਠੇ ਬਣਾਉਟੀ ਮਸਨੂਈ ਸਦਮੇ ਦੇ ਕੇ ਸਦਮੇ ਦੇ ਕੇ ਮਸਨੂਈ ਸਦਮੇ ਦੇ ਕੇ ਲੋਕਾਂ ਦੇ ਜਮੀਨ ਜਾਇਦਾਦ ਤੇ ਕਬਜ਼ਾ ਕਰੋ ਐਸੇ ਕਰਕੇ ਮਸਨੂਈ ਸਦਮੇ ਦੇ ਕੇ ਤੁਹਾਡੇ ਜਮੀਨੀਆਂ ਜਾਇਦਾਦਾਂ ਲੈ ਕੇ ਕਾਰਪੋਰੇਟ ਸੈਕਟਰ ਨੂੰ ਦੇਣਿਆ ਇਹ ਕਾਰਪੋਰੇਟ ਸੈਕਟਰ ਦੀ ਝੂਠ ਨੇ ਕਮਾਨ ਦੀ ਗੱਲ ਤਾਂ ਇਹ ਹੈ ਨਾ ਇਹ ਕਿਦੇ ਵਾਸਤੇ ਜਮੀਨਾਂ ਗ੍ਰਹਿਣ ਕਰਕੇ ਅਧਿਗ੍ਰਹਿਣ ਕਰਕੇ ਆਪਦੇ ਕੋਲੇ ਰੱਖ ਲਿਆ ਤੇ ਫਿਰ ਉਹ ਰੀਅਲਟਰ ਪ੍ਰੋਪਰਟੀ ਡੀਲਰ ਤੇ ਪੋਲਿਟੀਸ਼ਨ ਇਕੱਠੇ ਹੋ ਕੇ ਫਿਰ ਉਥੇ ਕਲੋਨੀਆਂ ਸਾਰਨਗੇ ਵੱਡੇ ਵੱਡੇ ਬੰਗਲੇ ਕਰ ਬਣਾਉਣਗੇ ਮਾਲ ਬਣਾਉਣਗੇ ਫਿਰ ਕਹਿੰਦੇ ਵੀ ਅਸੀਂ ਤੁਹਾਨੂੰ 1000 ਏਕੜ ਜ਼ਮੀਨ 1000 ਗਾਇਦਾ ਤੁਹਾਨੂੰ ਪਲਾਟ ਵੀ ਦੇ ਦਾਂਗੇ 200 ਗਾਇਦਾ ਤੁਹਾਨੂੰ ਅਸੀਂ ਕਮਰਸ਼ੀਅਲ ਪਲਾਟ ਦੀ ਵੀ ਵਿਵਕਮਾਨ ਕਿਥੋਂ ਦੇ ਦਿਓਗੇ ਸਾਡੀ ਜ਼ਮੀਨ ਦਾ ਸਾਡਾ ਹੀ ਪਲਾਟ ਭਰਤ ਮਾਲਾ ਦੇ ਵਿੱਚ ਜਿਹੜਾ ਹੈ ਉਹ ਧੱਕੇ ਨਾਲ ਖੋਈਆਂ ਗਿਆ ਪਰ ਪੰਜਾਬ ਦੇ ਸੀਐਮ ਤਾਂ ਕਹਿੰਦੇ ਸੀ ਕਿਸੇ ਨਾਲ ਧੱਕਾ ਕਰਨਾ ਹੀ ਨਹੀਂ ਜਿਹੜਾ ਜ਼ਮੀਨ ਦੇਣਾ ਚਾਹੁੰਦਾ ਦਵੇ ਨਹੀਂ ਦੇਣਾ ਚਾਹੁੰਦਾ ਨਹੀਂ ਦਵੇ ਫਿਰ ਧਰਨੇ ਕਾ ਦੇ ਜੇ ਫਵਾਦੇ ਲਾ ਕੇ ਉਜੜੇ ਤਾਂ ਉਸ ਟਾਈਮ ਲੈਂਡ ਪੋਲਿੰਗ ਤਾਂ ਹੈ ਨਹੀਂ ਸੀ ਅੰਦਰ ਖਾਤੇ ਉਹਨਾਂ ਨੂੰ ਜਿਹੜੀ ਹੈ ਜਿਵੇਂ ਆ ਦੇਖ ਰਿਹਾ 200 ਗਾਜ ਜਾਂ ਕਮਰਸ਼ਲ 200 ਗਾਜ ਦੇ ਰਹੇ ਆ ਜੇ ਉਸ ਟਾਈਮ ਅੰਦਰ 200 ਗਾਜ ਕਮਰਸ਼ਲ ਮਿਲੀ ਹੁੰਦੀ ਤਾਂ ਇੱਡੇ ਇੱਡੇ ਤਾਂ ਦੇਖੋ ਉੱਥੇ ਮਾਲ ਬਣ ਗਏ ਜਿਹੜੇ ਉੱਥੇ ਦੇ ਬੰਦੇ ਸੀ ਉਹ ਤਾਂ ਅਮੀਰ ਹੀ ਹੋ ਜਾਣੇ ਸੀ ਫਿਰ ਇੱਥੇ ਵੀ ਜੇ ਉਦਾਂ ਬਣ ਜੂਗਾ ਤੇ ਲੋਕੀ ਦਾ ਅਗਲੇ ਕਹਿੰਦੇ ਕਿਸਾਨ ਤਾਂ ਅਮੀਰ ਹੋ ਜਾਣਗੇ ਜੇੜੀ ਪ੍ਰਾਈਵੇਟ ਤੌਰ ਤੇ ਕਰਨੀ ਆ ਉੱਥੇ 80% ਸਹਿਮਤੀ ਚਾਹੀਦੀ ਹੈ ਉਹ ਨਹੀਂ ਲਈ ਗਈ 6 ਮਹੀਨੇ ਪਹਿਲਾਂ ਜੇ ਸਰਕਾਰੀ ਪਬਲਿਕ ਸੈਕਟਰ ਲਈ ਚਾਹੀਦੇ 70% ਸਹਿਮਤੀ ਪਹਿਲਾਂ ਲਿਖਤੀ ਰੂਪ ਚ ਚਾਹੀਦੀ ਆ ਫਿਰ ਉਹਦੀ ਰੀਹੈਬਿਲਿਟੇਸ਼ਨ ਚਾਹੀਦੀ ਆ ਪਹਿਲਾਂ ਜੋਗ ਮੁਆਵਜ਼ਾ ਫਿਰ ਪੁਨਰਵਾਸ ਫਿਰ ਟਰਾਂਸਪੇਰੈਂਸੀ ਪਾਰਦਰਸ਼ਕਤਾ ਇਹ ਤਿੰਨ ਚੀਜ਼ਾਂ ਹੋਣੀ ਚਾਹੀਦੀ ਨੇ ਤਿੰਨੇ ਹੀ ਨਹੀਂ ਕਾਨੂੰਨੀ ਤੌਰ ਤੇ ਗਲਤ ਇਹ ਕੋੜਚ ਵੀ ਨਹੀਂ ਖੜੂਗੀ ਇਹ ਪੌਰਸੀ ਭਗਵੰਤਮਾਨ ਭਾਗਵੰਤ ਹੈ ਜਿਹੜਾ ਹੈ ਨਾਸ਼ਵੰਤ ਬਣਾਇਆ ਭਾਗਵੰਤ ਇਸ ਕਰਕੇ ਸਾਰੇ ਗੱਲਾਂ ਮਾਰਦੇ ਨੇ ਜਿਹਦਾ ਕੋਈ ਅਰਥ ਨਹੀਂ ਆਪ ਦੀ ਲੋਕ ਵਿਰੋਧੀ ਨੇ ਕਿਸਾਨ ਵਿਰੋਧੀ ਨੇ ਪੰਜਾਬ ਵਿਰੋਧੀ ਨੇ ਪੰਜਾਬ ਦੀ ਭਾਸ਼ਾ ਪੇਸ ਭੋਜਨ ਭਾਵਨਾ ਸਭ ਦੇ ਚਾਰਦੇ ਵਿਰੋਧੀ ਨੇ ਇਹ ਤੇ ਕਿਸੇ ਐਨੇ ਪਿੰਡ ਦੇ ਬੰਦੇ ਜਿਹਨੇ ਉਜਾੜਨਗੇ ਉਹਨਾਂ ਦੇ ਬਸੇਬੇ ਦਾ ਕਰਦਾ ਅਖੀ ਤੈਨੂੰ ਪੈਸੇ ਹੀ ਦੇਤੇ ਬਸੇਬਾ ਬਸੇਬਾ ਦੱਸੋ ਜਿਹੜਾ ਉਜੜਿਆ ਉਹਨੂੰ ਪਤਾ ਹੈ ਵੀ ਉਹ ਜਾੜਾ ਕਿਹੇ ਜਾਏ ਇਹ ਉਜੜੇ ਨਹੀਂ ਹਨ ਇਹਨਾਂ ਨੇ ਉਜੜਾ ਨਹੀਂ ਚੱਲਿਆ ਇਹਨਾਂ ਨੇ ਅਯਾਸ਼ਾ ਕੀਤੀਆਂ ਜ਼ਿੰਦਗੀ ਦੀਆਂ ਇਹ ਖੋਟੇ ਸਿੱਕੇ ਨਾ ਬੈੜਤੀ ਚੜਾ ਜਿਵੇਂ ਕਹਿੰਦੇ ਬੱਕਰੀ ਚੜਾਤੀ ਬੈੜ ਕੇ ਦੇ ਮੁੱਲ ਨੂੰ ਲੋਕਾਂ ਨੇ ਵੋਟਾਂ ਪਾਤੀਆਂ ਬੱਕਰੀਆਂ ਨੂੰ ਬੈੜ ਕੇ ਦੇ ਮੁੱਲ 'ਚ ਵੇਚਤਾ ਜਿਹਨੂੰ ਕਹਿੰਦੇ ਨਾ ਰੋਮਾਂਟਿਕ ਨਗੇਜ ਭਰੋਸਦਾ ਹੈ ਕਿ ਬੰਦੇ ਨੂੰ ਸਾਇਬੁੱਲਾ ਦੇ ਜੀਫ ਫਿਰਦੋ ਦੀ ਤਾਂ ਕਮੀ ਨਹੀਂ ਰਹਿੰਦਾ ਬੰਦਾ ਜੀ ਫਿਰਿੰਦਾ ਪਸ਼ੂ ਲੈਵਲ ਤੱਕ ਬੰਦਾ ਆ ਜਾਂਦਾ ਇਹ ਜਿ ਕਰਕੇ ਜਦੋਂ ਬੰਦਾ ਰੁਮਾਂਸ ਦੇ ਵਿੱਚ ਆ ਜਾਏ ਤੇ ਉਸ ਦਾ ਜਿਹੜਾ ਆਰਥਿਕ ਕਾਹਨ ਸਰਕਾਰ ਕਰੂਗੀ ਯਾਦ ਰੱਖਿਓ ਇਹ ਸਰਕਾਰਾਂ ਕਰਦੀਆਂ ਤੇ ਕਰਤਾ ਔਰ ਤੁਹਾਡੇ ਆਪਣੇ ਹੋ ਰਿਹਾ ਸਸਟੇਕ ਕਾਲ ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਮੈਂ ਹਾਕੂ ਅਰਜੋਤ ਸਿੰਘ ਪੰਜਾਬ ਦੇ ਵਿੱਚ ਹੁਣ ਅਰਬਨ ਐਸਟੇਟਸ ਬਣਨ ਜਾ ਰਹੀਆਂ ਅਰਬਨ ਐਸਟੇਟਸ ਜਿਹੜੀਆਂ ਨੇ ਉਹ ਬਣਨ ਕਿੱਥੇ ਜਾ ਰਹੀਆਂ ਲੁਧਿਆਣਾ ਦੇ ਆਸ-ਪਾਸ ਜਿਹੜੇ ਪਿੰਡ ਐ ਉਹਨਾਂ ਦੀ ਜ਼ਮੀਨ ਜਿਹੜੀ ਆ ਉਹ ਲੈਂਡ ਪੋਲਿੰਗ ਪੋਲਿਸੀ ਦੇ ਅਧੀਨ ਜਿਹੜੀ ਆ ਉਹ ਲਈਤੀ ਜਾਊਗੀ ਪਹਿਲਾ ਤਾਂ ਲੁਧਿਆਣੇ ਦੀ ਅਨਾਉਂਸਮੈਂਟ ਹੋਈ ਤੇ ਉਸ ਤੋਂ ਬਾਅਦ ਅਨਾਉਂਸਮੈਂਟ ਜਿਹੜੀ ਆ ਉਹ ਪੂਰੇ ਪੰਜਾਬ 'ਚ ਹੋਗੀ। ਅਮ੍ਰਿਤਸਰ ਦੇ ਵੀ ਕਈ ਪਿੰਡ ਆ ਗਏ, ਉਸ ਤੋਂ ਬਾਅਦ ਫਿਰੋਜ਼ਪੁਰ ਦੇ ਵੀ ਕਈ ਪਿੰਡ ਆ ਗਏ, ਪਟਿਆਲੇ ਦੇ ਵੀ ਕਈ ਪਿੰਡ ਆ ਗਏ ਤੇ ਲਗਭਗ ਹੁਣ 35000 ਤੋਂ ਵੱਧ ਕਿੱਲਾ ਜਿਹੜਾ ਹੈ ਉਹ ਜ਼ਮੀਨ ਐਕਵਾਇਰ ਕਰਨ ਜਾ ਰਹੀ ਆ। ਕੱਲੇ ਲੁਧਿਆਣੇ ਦੀ ਗੱਲ ਕਰੀਏ ਤਾਂ 24311 ਜਿਹੜਾ ਹੈ ਕਿੱਲਾ ਉਹ ਲੁਧਿਆਣੇ ਦਾ ਜਿਹੜਾ ਲੈਂਡ ਪੋਲਿੰਗ ਪਾਲਿਸੀ ਦੀ ਦੇਣ ਕਿਸਾਨਾਂ ਤੋਂ ਲਿੱਤਾ ਜਾਊਗਾ। ਤਾਂ ਪਿੰਡੇ ਜੋਧਾਂ ਦੇ ਵਿੱਚ ਮੌਜੂਦ ਆ ਤਾਂ ਸਭ ਤੋਂ ਵੱਡੀ ਗੱਲ ਸਰਕਾਰ ਇਹ ਗੱਲ ਕਹਿ ਰਹੀ ਆ ਵੀ ਅਸੀਂ ਕਿਸਾਨਾਂ ਦਾ ਫਾਇਦਾ ਕਰਨ ਜਾ ਰਹੇ ਆ ਤਵਾ ਬੁਲਕੌਰ ਮੇਰੇ ਨਾਲ ਮੌਜੂਦ ਨੇ ਗੱਲਬਾਤ ਕਰ ਲੈਂਦੇ ਆ ਜੇ ਕਿਸਾਨਾਂ ਦਾ ਫਾਇਦਾ ਹੋ ਰਿਹਾ ਤਾਂ ਜੋਧਾਪਿੰਡ ਦੇ ਵਿੱਚ ਅੱਜ ਧਰਨਾ ਕਿਉਂ ਲੱਗ ਰਿਹਾ ਕਿਸਾਨ ਜਿੱਥੇ ਬੰਦੀਆਂ ਇਕੱਠੀਆਂ ਹੋ ਰਹੀਆਂ ਨੇ ਤਾਂ ਬਾਪੂ ਜੀ ਕਿਸਾਨਾਂ ਦਾ ਤਾਂ ਫਾਇਦਾ ਹੋ ਰਿਹਾ ਅੱਜ ਧਰਨੇ ਕਿਉਂ ਲੱਗ ਰਿਹਾ ਇਕੱਠੇ ਕਿਉਂ ਹੋ ਰਹੇ ਨੇ ਇੱਕ ਬਜੇ ਦਾ ਫਾਇਦਾ ਹੁੰਦਾ ਏ ਉਹ ਐਨੇ ਚਿੱਕਾ ਕੋ ਮਾਰ ਰਹੇ ਹਾਂ ਉਹ ਕੁਆਰ ਦੀ ਗੱਲ ਹੈ ਜੇ ਤੁਸੀਂ ਕਿਸੇ ਬੰਦੇ ਨੂੰ ਤਿੰਨ ਮੇਲ ਦਾ ਪ੍ਰਸ਼ਾਦ ਖਵਾਓ ਠੰਡਾ ਪਾਣੀ ਪਿਵਾਓ ਹੈ ਦੇਸੀ ਕੋ ਚੂਰੀ ਕੁੱਟ ਕੇ ਦੇ ਦਿਓ ਤੂੰ ਬੰਦਾ ਚੀਕਾ ਮਾਰੂਆ ਜੀ ਉਹ ਤਾਂ ਰੋਟੀ ਪਾਣੀ ਖਾ ਕੇ ਤੁਹਾਨੂੰ ਅਸੀਸਾਂ ਦੇਊਗਾ ਹੁਣ ਜੇਕ ਬੰਦਾ ਚੰਗਾ ਭਰਾ ਬਸਦਾ ਉਹਦਾ ਘਰਵਾਰ ਤੁਸੀਂ ਐਕਵਾਇਰ ਕਰ ਲਓ ਉਹਦੀ ਜ਼ਮੀਨ ਐਕਵਾਇਰ ਕਰ ਲਓ ਅਧੀ ਗ੍ਰਹਿਣ ਜੀ ਨੂੰ ਕਹਿੰਦੇ ਆ ਹਿੰਦੀ ਤੇ ਸੰਸਕ੍ਰਿਤ ਚ ਪੰਜਾਬੀ ਚ ਤੇ ਦਾ ਲਫ਼ਜ਼ ਨਹੀਂ ਅਧੀ ਗ੍ਰਹਿਣ ਹਾਂ ਜੀ ਤੇ ਬੰਦਾ ਚੀਕਾ ਮਾਰੂਆ ਕੇ ਕੁਲਦੀਪ ਮਾਨ ਦਾ ਗੀਤ ਗਾਊਗਾ ਵੀ 40 ਪਿੰਡਾਂ ਦੀ ਜ਼ਮੀਨ ਉਹ ਲੁਧਿਆਣਾ ਖਾ ਗਿਆ ਚੀਕਾ ਮਾਰੂਗਾ ਨਾ ਤੇ ਚੀਕਾ ਮਾਰ ਰਿਹਾ ਤੁਹਾਡੇ ਸਾਹਮਣੇ ਆ ਹੁਣ ਜਿਹੜੇ ਪਿੰਡ ਦੇ ਵਿੱਚੋਂ 11 11000 ਏਕੜ 11 1100 ਏਕੜ 15 1500 ਏਕੜ 1000 1000 ਏਕੜ ਜ਼ਮੀਨ ਇਧਰਲੇ ਪਾਸੇ ਲੈਂਦੀ ਜਿਹਨੂੰ ਅਕਵਾਇਰ ਕਰਨਾ ਕਹਿੰਦੇ ਆ ਇਹ ਅਧਿਗ੍ਰਹਿਣ ਕਰਨਾ ਕਹਿੰਦੇ ਆ ਤੇ ਉਹ ਕਿਸਾਨ ਕੱਢ ਨੂੰ ਕਿੱਥੇ ਜਾਊ ਉਹ ਅਗਰੇ ਤੈਨੂੰ ਅਸੀਂ ਪੈਸੇ ਦੇਤੇ ਤੇ ਫਿਰ ਉਹ ਪੈਸੇ ਲੈ ਕੇ ਕਿੱਥੇ ਜਾਊ ਰਾਜਸਥਾਨ ਚ ਰਾਜਸਥਾਨ ਵੀ ਤਾਂ ਕੋਈ ਕਿਸਾਨੀ ਬੈਠਾ ਉੱਥੇ ਫਿਰ ਉਹ ਜੜੂ ਕਮਾਨ ਦੀ ਗੱਲ ਤਾਂ ਇਹ ਹੈ ਨਾ ਇੱਕੀ ਦੇ ਵਾਸਤੇ ਜਮੀਨਾਂ ਗ੍ਰਹਿਣ ਕਰਕੇ ਅਧਿਗ੍ਰਹਿਣ ਕਰਕੇ ਆਪਦੇ ਕੋਲੇ ਰੱਖ ਲਿਆ ਤੇ ਫਿਰ ਉਹ ਰੀਅਲਟਰ ਪ੍ਰਾਪਰਟੀ ਡੀਲਰ ਤੇ ਪੋਲਿਟਿਸ਼ੀਨ ਇਕੱਠੇ ਹੋ ਕੇ ਫਿਰ ਉੱਥੇ ਕਲੋਨੀਆਂ ਸਾਰਨਗੇ ਸੜਕਾਂ ਚੌੜੀਆਂ ਕਰਨਗੇ ਵੱਡੇ ਵੱਡੇ ਬੰਗਲੇ ਬਣਾਉਣਗੇ ਮਾਲ ਬਣਾਉਣਗੇ ਫਿਰ ਉਹ ਕਹਿੰਦੇ ਵੀ ਅਸੀਂ ਤੁਹਾਨੂੰ 1000 ਏਕੜ ਜ਼ਮੀਨ 1000 ਗਾਂ ਦਾ ਤੁਹਾਨੂੰ ਪਲਾਟ ਵੀ ਦੇ ਦਾਂਗੇ 200 ਗਾਂ ਦਾ ਤੁਹਾਨੂੰ ਅਸੀਂ ਕਮਰਸ਼ੀਅਲ ਪਲਾਟ ਦੇ ਵਿਵਕਮਾਨ ਕਿੱਥੋਂ ਦੇ ਦੇਓਗੇ ਸਾਡੀ ਜ਼ਮੀਨ ਦਾ ਸਾਡਾ ਹੀ ਪਲਾਟ ਤੁਸੀਂ ਦੱਸੋ ਤੁਹਾਡੀ ਜ਼ਮੀਨ ਚ ਤੁਹਾਡੀ ਚ ਵੀ ਦੱਸੋ ਵੀ ਤੇਰੀ ਜ਼ਮੀਨ ਅਕਵਾਇਰ ਕਰਦੇ ਆਂ ਵੇਖਣਾ ਅਸੀਂ ਤੈਨੂੰ ਕਿਵੇਂ ਚੀਕਾ ਬਾਈ ਦੀਆਂ ਕਿਤੇ ਜ਼ਮੀਨ ਜਿਹੜੇ ਆਪਣੀ ਆਪਣੇ ਭਗਵਾਨ ਤਮਾਨੋਰੀ ਨੇ ਵੀ ਤੇਰੀ ਜ਼ਮੀਨ ਕਿਉਂ ਅਕਵਾਇਰ ਕੀਤੀ ਜਾਵੇ ਪਤਾ ਲੱਗ ਜੂ ਜਿੰਨੇ ਉਹਦੇ ਨਾਲ ਉਹਦੀ ਟੋਲਾ ਹੈ ਉਹਨਾਂ ਦੀ ਜ਼ਮੀਨ ਵੀ ਅਕਵਾਇਰ ਕਰ ਲਓ ਜੇ ਜਿਹੜੇ ਦੇ ਟੋਲੇ ਆ ਉਹਨਾਂ ਕੋਲ ਕਾਰਖਾਨੇ ਵੱਡੇ ਵੱਡੇ ਉਹਨਾਂ ਦੇ ਕਾਰਖਾਨੇ ਇੱਕ ਵਾਰ ਕਰ ਲਓ ਉਹ ਗਰੀਬਾਂ ਨੂੰ ਦੇ ਦਿਓ ਗਰੀਬਾਂ ਦੇਣ ਦੀ ਗੱਲ ਕਰਦੇ ਆ ਨਾ ਕਾਰਖਾਨਾ ਐਕਵਾਇਰ ਕਰਕੇ ਗਰੀਬ ਨੂੰ ਹੀ ਦਿੱਤਾ ਜਾ ਸਕਦਾ ਜੇ ਦਿੱਤਾ ਜਾ ਸਕਦਾ ਨਾ ਤੇ ਨਾ ਵੀ ਇਹਨਾਂ ਦੇ ਕਾਰਖਾਨੇ ਐਕਵਾਇਰ ਕਰਕੇ ਗਰੀਬ ਨੂੰ ਦਿਓ ਮਜ਼ਦੂਰ ਉੱਥੇ ਕੰਮ ਕਰੇ ਨਾਲੇ ਕਹੇ ਵੀ ਲੈ ਭਾਈ ਤੇਰਾ ਪੱਕਾ ਰੁਜ਼ਗਾਰ ਦਾ ਬੰਦੋਬਸਤ ਬਣ ਗਿਆ ਤੇ ਹੌਲੀ ਹੌਲੀ ਜੜੀ ਦੀ ਕੀਮਤ ਤਾਰੀ ਆ ਨਾ ਤੇ ਖੌੜੀ ਦੀ ਕੀਮਤ ਤਾਰਦੀ ਉਹ ਬੰਦਾ 5 7 10 ਸਾਰਾ ਜੋ ਦੀ ਕੀਮਤ ਤਾਰ ਦੂ ਉਹਨੂੰ ਰੋਜ਼ਗਾਰ ਮਿਲ ਗਿਆ ਤੇ ਕਾਰ ਆਪਦੇ ਕੋਲੋਂ ਹੀ ਇਹ ਕੰਮ ਕਰਨ ਵੱਡੇ ਵੱਡੇ ਬੰਦੇ ਵੀ ਜਿਹੜਨੇ ਸਾਡੇ ਕੋਲੇ ਕਾਰਖਾਨੇ ਆ ਖਾਸ ਤੌਰ ਤੇ ਦਿੱਲੀ ਆਣਾ ਕੋਲੇ ਉਹਨਾਂ ਦੇ ਕਾਰਖਾਨੇ ਐਕਵਾਇਰ ਕਰਨ ਤੇ ਗਰੀ ਮਜ਼ਦੂਰ ਨੂੰ ਦੇਣੋ ਬਿਆਹ ਲੋ ਕੰਮ ਕਰੋ ਜੀ ਤੁਸੀਂ ਫਿਰ ਤਾਂ ਮੰਨ ਲਿਏ ਅਜ ਤੱਕ ਪੰਜਾਬ ਤਾਂ ਗੱਲ ਛੱਡੋ ਸਾਰੇ ਭਾਰਤ ਚ ਕੋਈ ਵੱਡਾ ਕਾਰਖਾਨਾ ਵੱਡੀ ਇੰਡਸਟਰੀ ਐਕਵਾਇਰ ਕੀਤੀ ਹੈ ਇੱਕ ਦਾ ਨਾ ਲੈਦੇ ਮੈਂ ਤੁਹਾਨੂੰ ਸਾਰੇ মিডিਆ ਵਾਲਿਆਂ ਨੂੰ ਮੈਂ ਇੱਕ ਮਹੀਨੇ ਦਾ ਸਮਾਂ ਦੇ ਦਣਾ ਵੀ ਇੱਕ ਦਾ ਨਾਮ ਲੈਦੇ ਵੀ ਸਰਕਾਰ ਤਾਂ ਜੀ ਐਡੀ ਚੰਗੀ ਸੀ ਵੀ ਵੱਡੀ ਤੋਂ ਵੱਡੀ ਇੰਡਸਟਰੀ ਐਕਵਾਇਰ ਕਰਕੇ ਨਾ ਗਰੀਬਾਂ ਨੂੰ ਦੇਦੀ ਕੋਈ ਟਾਟੀ ਦੀ ਗੱਲ ਕੀਤੀ ਹੋਵੇ ਆਵਾਨੀ ੜਾਨੀ ਦੀ ਕਰ ਲੈਣਾ ਬਿਹਾਰ ਲੋ ਜੀ ਤੁਹਾਡੇ ਇੰਨੇ ਲੱਖ ਕਰੋੜ ਦਾ ਕੰਮ ਹੈ ਤੇ ਇਹਦੇ ਤੇ 40000 ਮਜ਼ਦੂਰ ਕੰਮ ਕਰੂਗਾ ਪੈਸੇ ਲੈ ਕੇ ਭੱਜੇ ਸੀ ਉਹਨਾਂ ਦੀ ਗੱਲ ਉਹਨਾਂ ਦੀ ਗੱਲ ਕਿੰਨੇ ਬੰਦੇ ਨੇ ਕਿਨੇ ਜੇ ਮਾਲਿਆ ਹੋ ਗਿਆ ਵਿਜੇ ਮਾਲਿਆ ਹੋ ਗਿਆ ਉਹ ਪੋਡਕਾਸਟ ਵੀ ਦੇ ਰੇ ਆਜ ਕੱਲ ਦੇ ਦੇਣਾ ਹਾਂ ਉਹਨਾਂ ਦਾ ਕਰ ਲੈਣ ਮੇਰਾ ਮੋਦੀ ਹੋ ਗਿਆ ਮੇਰਾ ਮੋਦੀ ਹੋ ਗਿਆ ਉਹਨਾਂ ਦਾ ਕਰ ਲੈਣ ਬਾਦੂ ਤਾਂ ਨਾ ਉਹਨੂੰ ਉਹਨੂੰ ਹੱਥ ਨਹੀਂ ਲਾਉਣਾ ਇੱਕ ਢਾਈ ਏਕੜ ਦਾ ਖੇਤਣਾ ਪੰਜਾਬ ਦੇ ਕੋਲੇ ਉਸ ਤੇ ਜ਼ਮੀਨ ਢਾਈ ਏਕੜ ਹੈ ਤੇ ਉਹਦੀ ਜ਼ਮੀਨ ਪੁੱਛਣਾ ਨਹੀਂ ਗਿਛਣਾ ਨਹੀਂ ਰਾਤ ਨੂੰ ਸੁੱਤੇ ਪਿਆ ਆ ਦੀ ਕੇ ਸ਼ਰਾਬ ਦੇ ਦੋ ਪੈਗ ਤੇ ਐਲਾਨ ਕਰ ਦੇਣਾ ਵੀ ਜ਼ਮੀਨ ਤਾਂ ਜੀ ਅਕਵਾਇਰ ਕਰ ਲਈ ਨਾਲ ਆਈਐਸ ਹੁੰਦੇ ਨੇ ਕੋਲੇ ਜੂਠਾਂ ਜੜੀਆਂ ਸ਼ਰਾਬਾਂ ਪੀਣ ਵਾਲੀਆਂ کلبਾਂ ਚ ਚਾਰ ਕੱਖਰ ਅੰਗਰੇਜ਼ੀ ਦੇ ਲਿਖ ਲੈਂਦੇ ਆ ਅਕਵਾਇਰ ਕੀਤੇ ਹੋਰ ਤਾਂ ਪੰਜਾਬੀ ਤਾਂ ਉਹਨਾਂ ਨੂੰ ਆਉਂਦੀ ਨਹੀਂ ਅੰਗਰੇਜ਼ੀ ਚ ਸਾਰੀ ਇਹਨਾਂ ਦਾ ਨੋਟੀਫਿਕੇਸ਼ਨ ਪੰਜਾਬੀ ਚ ਨਹੀਂ ਐ ਅੰਗਰੇਜ਼ੀ ਚ ਹਾਂ ਜੀ ਕਿਉਂਕਿ ਹਾਂ ਇਹਨਾਂ ਨੂੰ ਪੰਜਾਬੀ ਆਉਂਦੀ ਨਹੀਂ ਇਹ ਤਾਂ ਇੱਥੇ ਰਹਿਣੇ ਨਹੀਂ ਚਾਹੀਦੇ ਪੰਜਾਬ ਚ ਇਹਨਾਂ ਨੂੰ ਲੰਡਨ ਛੱਡਣਾ ਚਾਹੀਦਾ ਵੀ ਤੂੰ ਉੱਥੇ ਜਾ ਖੇ ਖਾਓ ਜਿਹੜਾ ਖਾਣੀ ਆ ਪੰਜਾਬ ਦੇ ਮੱਥੇ ਤੇ ਕਿਉਂ ਕਲੰਕ ਲੱਗਿਓ ਇਸ ਕਿਸ ਕੰਮ ਆ ਪੰਜਾਬ ਤੇ ਪੰਜਾਬ ਦੇ ਇਹਨਾਂ ਨੇ ਬੁਰਾ ਕਰਾਇਆ ਜਦੋਂ ਅੰਗਰੇਜ਼ ਸੀ ਉਦੋਂ ਬੁਰਾ ਕਰਾਇਆ ਜਦੋਂ ਨਹਿਰੂ ਗਾਂਧੀ ਉਰੀ ਆ ਗਏ ਉਦੋਂ ਬੁਰਾ ਕਰਾਇਆ ਆ ਹੁਣੇ 14ਵੀਂ ਦਾ ਚੰਦ ਆ ਗਿਆ ਹੁਣ ਬੁਰਾ ਕਰਾਉਂਦੇ ਆ ਕੋਈ ਤਾਂ ਭਰਾ ਹੋਵੇ ਇਸ ਕਰਕੇ ਪੰਜਾਬ ਦਾ ਭਰਾ ਕਰੋ ਇਹਨਾਂ ਦੀ ਜਮੀਨਾਂ ਐਕਵਾਇਰ ਕਰ ਲਈ ਤਾਂ ਇਹਨਾਂ ਨੂੰ ਵਿੱਦਿਆ ਦਿਓ ਸੇਤ ਸੁਵਲਤਾਂ ਦਿਓ ਭਾਈਚਾਰਾ ਬਣਾਓ ਰੋਜ਼ਗਾਰ ਦਿਓ ਕਾਰੋਬਾਰ ਦਿਓ ਫਿਰ ਤਾਂ ਗੱਲ ਹੈ ਨਾ ਇਹ ਚੀਜ਼ ਤਾਂ ਹੈ ਕੋਈ ਨਹੀਂ ਸਕੂਲ ਬੰਦ ਪਏ ਆ ਸਰਕਾਰੀ ਟੀਚਰ ਭਰਨੇ ਨਹੀਂ ਸਰਕਾਰੀ ਹਸਪਤਾਲਾਂ ਦੇ ਤੋਂ ਕੋਈ ਪੈਸਾ ਨਹੀਂ ਲਾਉਣਾ ਇੱਕ ਲੁਧਿਆਣੇ ਦੀ ਸਰਕਾਰੀ ਹਸਪਤਾਲ ਦੀ ਇੱਕ ਸੜਕ ਬਣਾਈ ਆ ਕੁਝ 200 ਫੁੱਟ ਅਧਰ ਨਵੀਨੀਕਰਨ ਕਰਤਾ ਨੇ ਪੈਸੇ ਬੜੇ ਲਾਤੇ ਤੁਸੀਂ ਤੁਸੀਂ ਅੰਦਰ ਜਾਓ ਉਹਦਾ ਡੀਐਮਸੀ ਤੋਂ ਵੀ ਕਹਿੰਦੇ ਵੀ ਡੀਐਮਸੀ ਸੀਐਮਸੀ ਤੋਂ ਵੀ ਮੈਂ ਮੈਂ ਤਕਰੀਬਨ ਸਰਕਾਰੀ ਹਸਪਤਾਲਾਂ 'ਚ ਜਾਣਾ ਉਹਨਾਂ ਜਾਣ ਕੇ ਜਦੋਂ ਦਵਾਈ ਲੈਣੀ ਹੋਵੇ ਨਾ ਮੈਂ ਅਕਸਰ ਸਰਕਾਰੀ ਹਸਪਤਾਲਾਂ 'ਚ ਜਾਣ ਕੇ ਜਾਣਾ ਹੁਣ ਮੈਂ ਦੱਸਦਾ ਵੀ ਉੱਥੇ ਜਿਹੜਾ ਸਰਕਾਰੀ ਹਸਪਤਾਲ ਦਾ ਡਾਕਟਰ ਹੁੰਦਾ ਉਹ ਆਪਦੇ ਆਪ ਨੂੰ ਡਾਕਟਰ ਘੱਟ ਤੇ ਡੀਸੀ ਵੱਧਵਾਉਂਦਾ ਮਰੀਜ਼ ਵੀ ਉਹਦੇ ਕੋਲੋਂ ਉਹਨੂੰ ਸਾਫ਼-ਸਾਫ਼ ਕਰੀ ਜਾਊ ਉਹਦੀ ਮਰਜ਼ੀ ਹੈ ਤੁਹਾਡੀ ਨਬਜ਼ ਦੇਖ ਲੈ ਫੜ ਲੈ ਮਰਜ਼ੀ ਹੈ ਨਾ ਫੜੇ 11 ਵਜੇ ਤੋਂ ਪਹਿਲਾਂ ਬਹਿਣਾ ਨਹੀਂ ਦੁਪਹਿਰ ਤੋਂ ਬਾਅਦ ਆਉਣਾ ਨਹੀਂ ਇਹ ਸਰਕਾਰੀ ਹਸਪਤਾਲ ਹੈ ਨਵੀਨੀ ਕਰਨੇ ਨਾ ਦਾ ਆ ਕੀਤਾ ਹੋਇਆ ਕੋਈ ਡਾਕਟਰ ਕਹੇ ਦੇ ਵੀ ਮੈਂ 9 ਵਜੇ ਆ ਕੇ ਤੇ 5 ਵਜੇ ਤੱਕ ਮੈਂ ਆਪਣੀ ਹਾਜ਼ਰੀ ਪੜਦਾ ਬੱਪੂ ਜੀ ਹੁਣ ਇਸ ਮੁੱਦੇ ਤੇ ਆੰਦੇ ਆ ਜਿਹੜੀ ਸਰਕਾਰ ਪੱਖੀ ਸੋਸ਼ਲ ਮੀਡੀਆ ਤੁਹਾਨੂੰ ਪਤਾ ਹੀ ਆ ਸੋਸ਼ਲ ਮੀਡੀਆ ਦੇ ਵਿੱਚ ਬੜੇ ਲੋਕ ਆ ਜਿਹੜੇ ਸਰਕਾਰ ਪੱਖੀ ਵੀ ਨੇ ਤੇ ਉਹ ਇਹ ਗੱਲ ਕਹਿੰਦੇ ਆ ਵੀ ਇਹ ਧਰਨੇ ਜਿਹੜੇ ਲੱਗ ਰਹੇ ਹਨ ਇਸ ਜਮੀਨ ਦਾ ਰੇਟ ਵਧਾਣਾ ਸਤਿ ਲੱਗਦਾ ਪਿਆ ਕਿਉਂਕਿ ਭਾਰਤ ਮਾਲਾ ਪ੍ਰੋਜੈਕਟਾਂ ਦਾ ਉਹ ਤਾਂ ਕਿਸਾਨਾਂ ਨੇ ਆਪਣੀ ਜ਼ਮੀਨ ਦੇ ਦਿੱਤੀ ਹੁਣ ਐ ਜ਼ਮੀਨ ਦੇ ਦੇਣ ਨੂੰ ਕੀ ਇਹਨਾਂ ਨੂੰ ਦਿੱਕਤ ਪੈ ਰਹੀ ਹੈ ਨਹੀਂ ਜੀ ਜੀ ਭਾਰਤ ਮਾਲਾ ਜਿਹੜਾ ਪ੍ਰੋਜੈਕਟ ਭਾਰਤ ਮਾਲਾ ਜਿਹੜਾ ਉਹ ਭਾਰਤ ਦਾ ਗਾਲਾ ਹੈ ਮਾਲਾ ਨਹੀਂ ਹੈ ਉਹ ਉਹ ਭਾਰਤ ਦਾ ਗਾਲਾ ਤੇ ਘਾਲਾ ਮਾਲਾ ਹੈ ਕੱਲੀ ਮਣਕਿਆਂ ਦੀ ਮਾਲਾ ਵਾਲਾ ਨਾਂ ਰੱਖ ਕੇ ਐਸੀ ਚੀਜ਼ ਦਾ ਧਾਰਮਿਕ ਨਾਂ ਰੱਖ ਕੇ ਧੋਖਾ ਦਿੱਤਾ ਜਾਂਦਾ ਹੈ ਭਾਰਤ ਮਾਲਾ ਠੀਕ ਹੈ ਮੜਾ ਜੀ ਜਿੱਦਾਂ ਤੇ ਜਿਆਦਾ ਠੱਗ ਹੁੰਦੇ ਆ ਹੱਥ ਜਿੰਨਾ ਜਪ ਮਾਲੀਆਂ ਤੇ ਲੋਟੇ ਹੱਥ ਨਵਗ ਇਹ ਹਰ ਕੇ ਸੰਤਨਾ ਕੀ ਬਨਾਰਸ ਕੇ ਠੱਗ ਇਹਦਾ ਬਨਾਰਸੀ ਠੱਗ ਨਾਲੋਂ ਖਤਰਨਾਕ ਨੇ ਭਾਰਤ ਮੜਾ ਮੜਾ ਵਾਲੇ ਦਾ ਉਹ ਜ਼ਮੀਨਾਂ ਖੋਈਆਂ ਗੀਆਂ ਦਿੱਤੀਆਂ ਨਹੀਂ ਕਰਾਉਣਾ ਨੇ ਲੋਕਾਂ ਨੇ ਉਹਦਾ ਵਿਰੋਧ ਕੀਤਾ ਪਰ ਕੀ ਕਰਨ ਰੋਜ਼ ਰੋਜ਼ ਤੇ ਛਤਰ ਨਹੀਂ ਖਾਦੇ ਜਾਂਦੇ ਚੁੱਪ ਕਰ ਜਾਂਦੇ ਆ ਕੋਲੇ ਪੁਲਿਸ ਲੈ ਆਉਂਦੇ ਆ ਬੀਐਸਐਫ ਲੈ ਆਉਂਦੇ ਆ ਉਹ ਸਾਰਾ ਕਿਹੜਾ ਕਾਰਪੋਰੇਟ ਸੈਕਟਰ ਵਾਸਤੇ ਆ ਥੋੜਾ ਸਾਰਾ ਅਨਾਜ ਜਾਣਾ ਯੂਰਪ ਨੂੰ ਤੁਹਾਡੇ ਸੜਕ ਤੇ ਤੁਸੀਂ ਚੜ ਨਹੀਂ ਸਕਦੇ ਤੁਸੀਂ ਸਾਈਕਲ ਲੈ ਕੇ ਨਹੀਂ ਚੜੋਂਗੇ ਕਾਰ ਲੈ ਕੇ ਨਹੀਂ ਚੜੋਂਗੇ ਟਰੈਕਟਰ ਲੈ ਕੇ ਨਹੀਂ ਚੜੋਂਗੇ ਤੁਸੀਂ ਉਹਦੇ ਵੀ ਨਹੀਂ ਚੱਕੋ ਝਾਕ ਵੀ ਨਹੀਂ ਸਕੋਗੇ ਜਿਹੜਾ ਤੁਹਾਡਾ ਸਾਰਾ ਕੱਚਾ ਮਾਲ ਇੱਥੇ ਚੱਕ ਚੱਕ ਬਾਹਰ ਲੈ ਜਾਣਾ ਤੇ ਬਾਹਰ ਦਾ ਪੱਕਾ ਮਾਲ ਤੁਹਾਡੇ ਘਰ ਕੇ ਇੱਥੇ ਵੇਚਣਾ ਕਿਉਂਕਿ ਬਹੁਤ ਵੱਡੀ ਹੈ ਉਪਭੋਗ ਦੀ ਮੰਡੀ ਹੈ ਕੰਜ਼ਿਊਮਰ ਦੀ ਮੰਡੀ ਆ ਹੁਣੇ ਅੱਜੀ ਤਾਜੀ ਖਬਰ ਹੈ ਤੇ ਭਾਰਤ ਵਿੱਚ ਇਹ April ਤੱਕ 146 ਕਰੋੜ 35 ਲੱਖ ਦੀ ਵਾਦੀ ਹੋ ਗਈ 146 ਕਰੋੜ 35 ਲੱਖ ਦੀ ਵਾਦੀ ਹੋ ਗਈ April ਦੇ ਮਹੀਨੇ ਚ ਹੁਣ ਤੱਕ ਤੇ ਇਦੋਂ ਵੱਡਾ ਭੋਗਵਾਦੀ ਮੁਲਕ ਕਿਹੜਾ ਮਿਲ ਜੂ ਵਾਦੀ ਅਮਰੀਕਾ ਇਹ ਤਾਂ ਛੋਣੀ ਨਹੀਂ ਇੰਗਲੈਂਡ ਸਾਰਾ 7 ਕਰੋੜ ਦਾ ਇੱਥੇ ਰਹਿ ਗਿਆ ਚੀਜ਼ ਨੂੰ ਲੋੜ ਨਹੀਂ ਆਪਣੀ ਚੀਜ਼ ਆਪ ਹੀ ਪੈਦਾ ਕਰ ਲਦਾ ਆਪਦੀ ਰਾਖੀ ਵੀ ਪੈਦਾ ਕਰਦਾ ਆਪਦੀ ਚੀਜ਼ ਵੀ ਪੈਦਾ ਕਰਦਾ ਆਪਦੀ ਖਾਣ ਪੀਣ ਵੀ ਬਣਾਉਂਦਾ ਸਿਰਫ ਆਪਣੇ ਕੋਲੇ ਜ ਹੈ ਬਾਹਰ ਦਾ ਮਾਲ ਆ ਆਪਾਂ ਵੀ ਕਹਿੰਦੇ ਬੱਲੇ ਬੱਲੇ ਇਹ ਤਾਂ ਬਲੈਤੀ ਮਾਲ ਹੈ ਬਲੈਤੀ ਮਾਰ ਜਦੋਂ ਜੈਰ ਹੋਵੇ ਆਪਾਂ ਤਸਕਾਰੇ ਲਾਲਾ ਖੰਦੇ ਆ ਬਲੈਤੀ ਕਪੜੇ ਬਲੈਤੀ ਮਾਰ ਬਲੈਤੀ ਕਮਾਲ ਹਾਲੋ ਹਾਲ ਕਰ ਦਿੰਦਾ ਉਹ ਇੱਥੇ ਸਭ ਕੁਝ ਕੀਤਾ ਜਾ ਰਿਹਾ ਜਾਣ ਬੁਝ ਕੇ ਤੇ ਕਿਸਾਨ ਨੂੰ ਦੀ ਜਮੀਨਾਂ ਤੋਂ ਪਰੇ ਕੀਤਾ ਜਾ ਰਿਹਾ ਜਮੀਨ ਤੋਂ ਪਰੇ ਕਿਸੇ ਨੂੰ ਵੀ ਕਰਦੇ ਉਹਦਾ ਵਿਕਾਸ ਨਹੀਂ ਹੁੰਦਾ ਉਹ ਕਦੇ ਬਹਾਲ ਨਹੀਂ ਹੁੰਦਾ ਉਹ ਵਿਚਾਰਾ ਹੀਰ ਵੇ ਭਰਦਾ ਮਰ ਜਾਂਦਾ ਕਿਹਾ ਭਾਰਤ ਮਾਲਾ ਦੇ ਵਿੱਚ ਜਿਹੜਾ ਹੈ ਉਹ ਧੱਕੇ ਨਾਲ ਖੋਇਆ ਗਿਆ ਪਰ ਪੰਜਾਬ ਦੇ ਸੀਗਮ ਤਾਂ ਕਹਿੰਦੇ ਸੀ ਕਿਸੇ ਦਾ ਧੱਕਾ ਕਰਨਾ ਹੀ ਨਹੀਂ ਜਿਹੜਾ ਜ਼ਮੀਨ ਦੇਣਾ ਚਾਹੁੰਦਾ ਦਵੇ ਨਹੀਂ ਦੇਣਾ ਚਾਹੁੰਦਾ ਨਹੀਂ ਦਵੇ ਫਿਰ ਧਰਨੇ ਘਾ ਦੇ ਨਹੀਂ ਵੇਖੋ ਇਹਨਾਂ ਦਾ ਵਿਚਾਰਾ ਦਾ ਦਿਮਾਗ ਖਰਾਬ ਹੈ ਵੀ ਧਰਨੇ ਲਾਉਂਦੇ ਆ ਭੁੱਖੇ ਪਾਣੇ ਬੰਦਾ ਗਰਮੀ ਚ ਇੱਥੇ ਉਹਨੂੰ ਕਹੇ ਵੀ ਤੂੰ ਕੱਟ ਇੱਥੇ ਘੰਟਾ ਆਪਣਾ ਮੁੱਖ ਮੰਤਰੀ ਇਹਨਾਂ ਦੇ ਚ ਬਹਿ ਕੇ ਘੰਟਾ ਕੱਟ ਜੇ ਉਹਦਾ ਕੋਈ ਹੋਰ ਵਜ਼ੀਰ ਕੱਟ ਜੇ ਕੇਜਰੀਵਾਲ ਬੜਾ ਸਿਆਣਾ ਹੈ ਉਹ ਨੂੰ ਬਾਦੰਨੇ ਆ ਉਹ ਕੱਟ ਜੇ ਵਿਧਾਨ ਸਟਾਰ ਪ੍ਰਚਾਰਕ ਬਣੇ ਪਏ ਨੇ ਬਣੇ ਪਏ ਆ ਨਾ ਇੱਥੇ ਬਹਿ ਜਾਣ ਆ ਜਾਣ ਲਿਸਟੇ ਦੇ ਨਾਮ ਆ ਸਭ ਤੋਂ ਵੱਡਾ ਸਭ ਤੋਂ ਪਹਿਲਾ ਨਾਮ ਅਰਵਿੰਦ ਕੇਜਰੀਵਾਲ ਤੇ ਤੀਜੇ ਦਾ ਭਗਵੰਤ ਮਾਨ ਭਗਵਾਨ ਹੈ ਭਗਵੰਤ ਮਾਨ ਭਾਗਵੰਤ ਹੈ ਜਿਹੜਾ ਹੈ ਨਾਸ਼ਵੰਤ ਬਣਾਇਆ ਭਾਗਵੰਤ ਇਸ ਕਰਕੇ ਸਾਰੇ ਗੱਲਾਂ ਮਾਰਦੇ ਨੇ ਜਿਹਦਾ ਕੋਈ ਅਰਥ ਨਹੀਂ ਆਪ ਦੀ ਲੋਕ ਵਿਰੋਧੀ ਨੇ ਕਿਸਾਨ ਵਿਰੋਧੀ ਨੇ ਪੰਜਾਬ ਵਿਰੋਧੀ ਨੇ ਪੰਜਾਬ ਦੀ ਭਾਸ਼ਾ ਭੇਸ ਭੋਜਨ ਭਾਵਨਾ ਸਭ ਦੇ ਵਿਚਾਰ ਦੇ ਵਿਰੋਧੀ ਨੇ ਇਹ ਤੇ ਕਿਸੇ ਐਨੇ ਪਿੰਡ ਦੇ ਬੰਦੇ ਜਿਹਨੇ ਉਜੜਨਗੇ ਉਹਨਾਂ ਦੇ ਵਸੀਬੇ ਦਾ ਕਰਦਾ ਅਖੀ ਤੈਨੂੰ ਪੈਸੇ ਦੇ ਦੇ ਵਸੀਬਾ ਵਸੀਬਾ ਦੱਸੋ ਜਿਹੜਾ ਉਜੜਿਆ ਉਹਨੂੰ ਪਤਾ ਹੈ ਵੀ ਉਜੜਾ ਕਹੇ ਜਾਏ ਇਹ ਉਜੜੇ ਨਹੀਂ ਹਨ ਇਹਨੇ ਉਜੜਾ ਨਹੀਂ ਚੱਲਿਆ ਇਨਾਂ ਨੇ ਯਸ਼ਾ ਕੀਤੀਆਂ ਜ਼ਿੰਦਗੀ ਦੀਆਂ ਇੱਕ ਖੋਟੇ ਸਿੱਕੇ ਨਾ ਬੈੜ ਦੀ ਚੜਾ ਜਿਵੇਂ ਕਹਿੰਦਾ ਬੱਕਰੀ ਚੜਾਤੀ ਬੈੜ ਕੇ ਦੇ ਮੁੱਲ ਨੂੰ ਲੋਕਾਂ ਨੇ ਵੋਟਾਂ ਪਾਤੀਆਂ ਬੱਕਰੀਆਂ ਨੂੰ ਬੈੜ ਕੇ ਦੇ ਮੁੱਲ 'ਚ ਵੇਚਤਾ ਇਹ ਨਹੀਂ ਕਦਰ ਨਹੀਂ ਸੀ ਅਸਲੀਅਤ ਇਹ ਹੈ ਇਹਨੇ ਜੋਗੇ ਨਹੀਂ ਸੀਗੇ ਐਨੇ ਜੋਗ ਸੀ ਨਹੀਂ ਅਸਲੀਅਤ ਇਹ ਹੈ 92 92 ਸੀਟਾਂ ਜਿਤਾਤੀਆਂ ਨਾ ਰੱਖਤਾ ਆਮ ਪਾਰਟੀ ਬੰਦੇ ਖਾਸੋ ਖਾਸ ਹੁਣ ਦੱਸੋ ਕੀ ਕਰੋਗੇ ਬੰਦੇ ਖਾਸੋ ਖਾਸ ਠੀਕ ਆ ਦੋ ਚਾਰ ਚੰਗੇ ਹੋ ਸਕਦੇ ਆ ਸ਼ਰੀਬੀ ਹੋ ਸਕਦੇ ਆ ਉਹਨਾਂ ਨੂੰ ਪੁੱਛਦਾ ਵੀ ਕੌਣ ਆ ਉਹਨੂੰ ਤੇ ਮੇਰਾ ਖਿਆਲ ਕਦੇ ਮੀਟਿੰਗ 'ਚ ਵੀ ਨਹੀਂ ਸੱਦਦੇ ਇਹ ਜਿਹੇ ਬੰਦੇ ਹੈਗੇ ਬਰਾਬਰ ਦੇ ਐਮਐਲਏ ਵੱਧ ਵੋਟਾਂ ਨਾਲ ਜਿੱਤੇ ਉਹਨਾਂ ਨੂੰ ਕਦੇ ਮੀਟਿੰਗ 'ਚ ਨਹੀਂ ਸੱਦਿਆ ਸਾਬੂ ਲਾਲ ਆਮ ਬੰਦੇ ਆਮ ਆਵੇਂ ਜਿਹੜਾ ਪੜਿਆ ਲਿਖਿਆ ਵਿਦਵਾਨ ਹੈ ਕੈਰੈਕਟਰ ਕੈਲੀਬਰ ਤੇ ਕੁਆਲੀਫਿਕੇਸ਼ਨ ਦਾ ਬੰਦਾ ਹੈ ਉਹਨੂੰ ਮੀਟਿੰਗ 'ਚ ਨਹੀਂ ਸੱਦਿਆ ਜਾਂਦਾ ਆ ਵੀ ਕੁਮਾਰ ਹੈ ਹੈ ਐ ਦੱਸੋ ਤੁਹਾਡੇ ਨਾਲ ਹੀ ਮੈਂ ਪੌਡਕਾਸਟ ਕੀਤਾ ਸੀ ਉਹਦੇ ਵਿੱਚ ਪੁਆਦ ਦੇ ਇਲਾਕੇ ਦੀ ਗੱਲ ਕੀਤੀ ਸੀ ਹਾਂ ਪੁਆਦ ਹਾਂ ਲੋਕਾਂ ਨੇ ਬੜੀ ਸੁਣੀ ਸੀ ਉਹ ਗੱਲ ਤੁਸੀਂ ਕਿਹਾ ਸੀਗਾ ਵੀ ਲੋਕਾਂ ਨੇ ਪਹਿਲਾਂ ਤਾਂ ਜ਼ਮੀਨਾਂ ਦੇਤੀਆਂ ਬਾਅਦ ਚ ਉਜੜ ਗਏ ਉਜੜ ਗਏ ਥੱਲੇ ਲੋਕੀ ਕਮੈਂਟ ਕਰ ਰਹੇ ਸੀ ਬੜਿਆਂ ਨੇ ਜੇ ਕਿਸੇ ਨੇ 10 ਏਕੜ ਜ਼ਮੀਨ ਦਿੱਤੀ ਆ ਤਾਂ 100 ਕਿੱਲੇ ਬਣਾਈ ਵੀ ਆ ਹਾਂ ਉਹ ਕਿੰਨੇ ਕਿਸੀ ਵੇੜਿਆ ਕਿੰਨੇ ਕਿਸੀ ਸਾਰਿਆਂ ਨੇ 100-100 ਕਿੱਲੇ ਬਣਾਈ ਜੇ ਇੱਕ ਦਾ 100 ਕਿੱਲਾ ਬਣ ਗਈ ਜਾਂ ਇੱਕ ਦਾ 10 ਲੈ ਲਓ ਜਮੀਨ ਚ ਜਮੀਨ ਨਹੀਂ ਬਣਦੀ ਹੁੰਦੀ ਯਾਦ ਰੱਖਿਓ ਬਾਤ ਦਾ ਹੁੰਦੇ ਕੱਖ ਨਸੀਬ ਚ ਰੰਦਾ ਹੁਣ ਜਿੰਨਾ ਕੋਲੇ ਉਹਨਾਂ ਦੇ ਕੋਲੇ ਕੋਠੀਆਂ ਐ ਤੇ ਚੰਡੀਗੜ੍ਹ 17 ਸੈਕਟਰ ਐ ਉਹ ਦਾ ਭਾ ਲੈਣ ਵੀ ਉਹ ਕਿੱਥੇ ਪਹੁੰਚਿਆ ਇਹ ਗੇ ਦੁਕਾਨ ਕਿੰਨੇ-ਕਿੰਨੇ ਕਰੋੜ ਦੀ ਆ ਇਹ ਤਾਂ ਜਾੜੇ ਸੀ ਤੇ ਕੋਈ ਸ਼ੱਕ ਨਹੀਂ ਠੀਕ ਐ ਮੌਕੇ ਦੀ ਮੌਕੇ ਕੋਈ ਸਾਨਾ ਪਰਿਵਾਰ ਕੋਈ ਸਾਨਾ ਮਾੜਾ-ਮੋਟਾ ਪੜਿਆ-ਲਿਖਿਆ ਬਾਹਰਲੇ ਪਾਸੇ ਜਮੀਨ ਮਿਲ ਗਈ ਉਹਦੇ ਰੇਟ ਦੀ ਕਿਉਂ ਕਿਤੇ ਜ਼ਮੀਨ ਸਸਤੀ ਵੀ ਹੁੰਦੀ ਹੈ ਨਾ ਉਹਦੇ ਰੇਟ ਦੀ ਮਿਲ ਗਈ ਫਿਰ ਉੱਥੇ ਪਾਣੀ ਦੀ ਸੁਵਿਧਾ ਹੋਗੀ ਖੇਤੀਬਾੜੀ ਚੱਲ ਪਈ ਚਾਰ ਪੈਸੇ ਬਣ ਗਏ ਨਹੀਂ ਤਾਂ ਜਿਹੜਾ ਬੰਦਾ ਉਜਾੜਿਆ ਜਾਂਦਾ ਉਹਦਾ ਬਸਣਾ ਬਹੁਤ ਔਖਾ ਸਰਕਾਰ ਦਾ ਉਜਾੜਿਆ ਬੰਦਾ ਨਹੀਂ ਬਸਦਾ ਲੈਂਡ ਪੋਲਿੰਗ ਪੋਲਿਸੀ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਠੀਕ ਠੀਕ ਤਾਂ ਨਹੀਂ ਲੱਗਦੀ ਕਿਉਂਕਿ ਜੇ ਵਾਅਦੇ ਲਾ ਕੇ ਉਜੜੇ ਤਾਂ ਉਸ ਟਾਈਮ ਲੈਂਡ ਪੋਲਿੰਗ ਤਾਂ ਹੈ ਨਹੀਂ ਸੀ ਅੰਦਰ ਖਾਤੇ ਉਹਨਾਂ ਨੂੰ ਜਿਹੜੀ ਹੈ ਜਿਵੇਂ ਆ ਦੇਖ ਰਿਹਾ ਸੋਗਾਜੇ ਜਾਂ ਕਮਰਸ਼ੀਅਲ 200 ਗਾਜੇ ਦੇ ਰਹੇ ਆ ਜੋ ਉਸ ਟਾਈਮ ਅੰਦਰ 200 ਗਜ ਕਮਰਸ਼ੀਅਲ ਮਿਲੀ ਹੁੰਦੀ ਤਾਂ ਐਡੇ ਐਡੇ ਤਾਂ ਦੇਖੋ ਉੱਥੇ ਮਾਲ ਬਣ ਗਏ ਜਿਹੜੇ ਉੱਥੇ ਦੇ ਬੰਦੇ ਸੀ ਉਹ ਤਾਂ ਅਮੀਰ ਹੀ ਹੋ ਜਾਣੇ ਸੀ ਫਿਰ ਇੱਥੇ ਵੀ ਜੇ ਉਦਾਂ ਬਣ ਜੂਗਾ ਤੇ ਲੋਕੀ ਤਾਂ ਅਗਲੇ ਕਹਿੰਦੇ ਕਿਸਾਨ ਤਾਂ ਅਮੀਰ ਹੋ ਜਾਣਗੇ ਨਹੀਂ ਮੈਂ ਕਿਹਾ ਤੁਹਾਨੂੰ ਦੇਖੋ ਯਾਦ ਰੱਖਿਓ ਕਿਸਾਨ ਦੇ ਲਈ ਇੱਕ ਬਹੁਤ ਵੱਡੀ ਘਾਟ ਹੁੰਦੀ ਹੈ ਕਿਸਾਨੀ ਬੰਦਾ ਵਪਾਰ ਨਹੀਂ ਕਰ ਸਕਦਾ ਵਪਾਰੀ ਤੁਸੀਂ ਕਹਦੇ ਹੋ ਵੀ ਤੁਸੀਂ ਖੇਤੀ ਕਰਦਾ ਨਹੀਂ ਜੂਰੋਗ੍ਰੈਡ ਖੇਤੀ ਨਹੀਂ ਕਰਦਾ ਮੈਂ ਖੁਦ ਕਿਸਾਨਾਂ ਦਾ ਧੀ ਪੁੱਤਾਂ ਜ਼ਮੀਨ ਦਾ ਮਾਲਕਾਂ ਜੇ ਮੈਨੂੰ ਕੱਲ ਨੂੰ ਕੋਈ ਕਵੇ ਵੀ ਬਲਕੌਰ ਸਿਆਂ ਬੜਦਾਂ ਦਾ ਹਲ ਜੋੜ ਮੈਂ ਜੋੜ ਰੂ ਵੀ ਉੱਠਾਂ ਦਾ ਹਲ ਜੋੜ ਮੈਂ ਜੋੜ ਲੂ ਆਪਣੇ ਘਰੇ ਚਾਰ ਚਾਰ ਉੱਠ ਦੋ ਦੋ ਬੜਦਾਂ ਦੇ ਹਲ ਸੀ ਚਾਰ ਚਾਰ ਉੱਠਾਂ ਦੇ ਨਾਲ ਬੜਦ ਸੀ ਐਂ ਜਾਂਦੀ 10 15 15 ਬੰਦੇ ਜੇ ਮੈਨੂੰ ਇੱਥੇ ਜਾ ਕੇ ਕਵੇ ਵੀ ਬਲਕੌਰ ਸਿਆਂ ਭਾਈ ਆਪਾਂ ਫਿੱਡੇ ਛਤਰ ਤੇ ਆਪਾਂ ਮੈਰਾਂ ਦੇ ਖੇਤ ਚ ਹਲ ਜੋੜਨਾ ਮੈਂ ਤਾਂ ਨਹੀਂ ਜੋੜਦਾ ਖੁੱਖਾ ਵੀ ਗੱਲ ਹੈ ਵੀ ਜਿਹੜੇ ਆਪਾਂ ਵੱਡੇ ਵੱਡੇ ਜਿਹੜੇ ਮਿਲੀਅਨਰਸ ਆ ਬਿਲੀਅਨਰਸ ਲਾ ਲੋ ਬਿਲੀਅਨਰਸ ਲਾ ਲੋ ਆਪਾਂ ਇਹ ਜੇ ਅੰਬਾਨੀ ਦੀ ਗੱਲ ਕਰਦੇ ਆ ਅੰਬਾਨੀ ਦੇ ਅੰਬ ਦੇ ਫਾਰਮ ਨੇ ਹਾਂ ਅੰਬਾਨੀ ਦੇ ਅੰਬ ਦੇ ਫਾਰਮ ਆ ਜਿੱਥੇ ਉਹਦੀ ਫੈਕਟਰੀ ਉਹਦੇ ਨਾਲ ਹੀ ਆ ਬੁੜੇ ਵੱਡੇ ਨੇ ਵੱਡੇ ਬਿਲਗੇਟਸ ਦੀ ਗੱਲ ਕਰਦੇ ਆ ਬਿਲਗੇਟਸ ਵੀ ਖੇਤੀ ਕਰੀ ਬੈਠਾ ਹਾਂ ਜੀ ਇਹਦੇ ਕਰਜ਼ਾ ਪੂਰਾ ਕਿੰਨੇ ਹਜ਼ਾਰ ਕਰੋੜ ਦਾ 14 14 ਹਜ਼ਾਰ ਏਕੜ ਦਾ ਫਾਰਮ ਹਾਊਸ ਠੀਕ ਹੈ ਉੱਥੇ ਲੈ ਕੇ ਉਹਦੀ ਉਹਦੇ ਕੋਲੇ ਮੰਡੀ ਵੀ ਹੈ ਆਪਦੀ ਉਹਦੇ ਕੋਲੇ ਸਟੋਰ ਵੀ ਆਪਦਾ ਉਹਨੇ ਕਿਸੇ ਤੋਂ ਕਰਜ਼ਾ ਲੈ ਕੇ ਖੇਤੀ ਨਹੀਂ ਕਰਨੀ ਉਹਦੇ ਕੋਲੇ ਪੈਸਾ ਹੈ ਕਿਸਾਨ ਤਾਂ ਕਰਜ਼ਾ ਲੈ ਕੇ ਖੇਤੀ ਕਰਦਾ ਹੈ ਫਿਰ ਜਦੋਂ ਵੇਚਦਾ ਹੈ ਉਦੋਂ ਘਾਟੇ 'ਚ ਵੇਚਦਾ ਹੈ ਕਿਉਂਕਿ ਮੰਡੀ ਸਿਸਟਮ ਕਿਸਾਨ ਦੇ ਹੱਥ 'ਚ ਨਹੀਂ ਬਿਲਗੜ ਦੇ ਹੱਥ 'ਚ ਹੈ ਕਿਉਂਕਿ ਨਾਲ ਵਪਾਰੀ ਹੈ ਵਪਾਰੀ ਆਹੋ ਉਹਨੂੰ ਪਤਾ ਵੀ ਮੈਂ ਕਿਹੜੀ ਚੀਜ਼ ਨੂੰ ਕਿੰਨੇ ਚਿਰ ਲਈ ਆਪਣੇ ਘਰੇ ਰੱਖ ਸਕਦਾ ਉਹਨੇ ਚਿਰ ਜੋ ਸਟੋਰ ਰੱਖਦਾ ਜਦੋਂ ਲੋੜ ਪੈਂਦੀ ਹੈ ਫਿਰ ਉਹ ਬਾਜ਼ਾਰ ਦੇ ਵਿੱਚ ਦਿੰਦਾ ਤੇ ਉਹਦੇ ਪ੍ਰੋਫਿਟਾਇ ਜਿਹੜੇ 100% ਤੋਂ ਵੱਧ ਵੱਧ ਜਾਂਦੇ ਆ ਤੇ ਕਿਸਾਨ ਆਈ ਫਸਲ 6 ਮਹੀਨੇ ਦੇ 6 ਮਹੀਨੇ ਘਾਟੇ 'ਚ ਛੱਡਦਾ ਹੈ ਪਮਾ ਅੰਬਾਂ ਦਾ ਬਾਗ ਹੁੰਦਾ ਉਹ ਵੀ ਘਾਟੇ ਜਾਂਦਾ ਹੈ ਪਮਾ ਬੇਰਾਂ ਦਾ ਬਾਗ ਉਹ ਵੀ ਘਾਟੇ ਜਾਂਦਾ ਹੈ ਆ ਜਿਹੜੇ ਚੁਬੜ ਮਤੀਰੇ ਨੇ ਇਹ ਵੀ ਘਾਟੇ ਜਾਂਦੇ ਆ ਆ ਜਿਹੜੇ ਸਬਜ਼ੀਆਂ ਵਾਲੀਆਂ ਕਦੂ ਨੇ ਜਿਹੜੇ ਇਹ ਵੀ ਘਾਟੇ ਜਾਂਦੇ ਨੇ ਆ ਫਲੀਆਂ ਵੀ ਘਾਟੇ ਜਾਂਦੀਆਂ ਸਾਰੀਆਂ ਜਾਂਦੀਆਂ ਕਿਉਂਕਿ ਇਹਦੇ ਕੋਲੇ ਵਪਾਰਿਕ ਇੱਕ ਤਾਂ ਸਮਝ ਨਹੀਂ ਚੇਤਨਾ ਨਹੀਂ ਇਹ ਕਸੂਲਤ ਨਹੀਂ ਉਹ ਕਿਸੇ ਚੀਜ਼ ਨੂੰ ਸਟੋਰ ਰੱਖ ਕੇ ਨਹੀਂ guzara ho sada ਉਹਦਾ ਕਹਿੰਦਾ ਵੀ ਜਿਹੜੇ ਪੈਸੇ ਲੱਗੇ ਯਾਰ ਅਗਲੇ ਦੇ ਮੂੜ ਨੇ ਆ ਵਿਆਜ ਪੈ ਜੂ ਆਪਾਂ ਮੂੜੀਏ ਉਹ ਤਾਂ ਤਾਂ ਹੀ ਤਾਂ ਕਹਿੰਦਾ ਕਿਸਾਨ ਵੀ ਮੈਂ ਤਾਂ ਫਸਲ ਮੰਡੀ ਚ ਸਿੱਟ ਕੇ ਆਇਆ ਬੇਚ ਕੇ ਆਇਆ ਨਹੀਂ ਕਹਿੰਦਾ ਸਿੱਟ ਕੇ ਆਇਆ ਸਿੱਟ ਕੇ ਆਇਆ ਤੇ ਅਗਲਾ ਵਪਾਰੀ ਆਪਣੀ ਮਰਜ਼ੀ ਨਾਲ ਖਰੀਦਦਾ ਨਹੀਂ ਖਰੀਦਦਾ ਵਿਚਾਰਾ ਘਰੇ ਆ ਜਾਂਦਾ ਇੱਕ ਮੈਂ ਗੱਲ ਇਹ ਪੂਰੀ ਕਰ ਰਿਹਾ ਸੀਗਾ ਵੀ ਇਨਾਂ ਕੋਲ ਜ਼ਮੀਨਾਂ ਨੇ ਖੇਤੀਯੋਗ ਜ਼ਮੀਨਾਂ ਇਹਨਾਂ ਨੇ ਸਾਂਭ ਲਈਆਂ ਮਤਲਬ ਇਹ ਵੱਡੇ ਵੱਡੇ ਉਦਯੋਗਪਤੀਆਂ ਕੋਲ ਏਡੀਆਂ ਏਡੀਆਂ ਜ਼ਮੀਨਾਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਜ਼ਮੀਨਾਂ ਆ ਗਈਆਂ ਨੇ ਇਹਨਾਂ ਤੇ ਤੁਸੀਂ ਸੀਮਿੰਟ ਪਾਣ ਲੱਗੇ ਹੋ ਇਹਨਾਂ ਤੇ ਤੁਸੀਂ ਹਰਪਨ ਸਟੇਟ ਬਣਾਣ ਲੱਗੇ ਫਿਰ ਰਹਿਣਾ ਕੀ ਇੱਥੇ ਖੇਤੀ ਕਿੱਥੋਂ ਹੋਣੀ ਆ ਗਈ ਇਹ ਐਸੀ ਕਰਕੇ ਖੇਤੀ ਗਈ ਨਾ ਵੈਸੇ ਪੰਜਾਬ ਦੀ ਜਿਹੜੀ ਜ਼ਮੀਨ ਹੈ 2.5 ਏਕੜ ਹੁੰਦੀ ਹੈ ਬੰਦੇ ਨੂੰ ਇੱਕ ਬੰਦੇ ਨੂੰ ਔਸਤ 2.5 ਏਕੜ ਹੁਣ ਹਰ ਪਿੰਡ 'ਚ 5-500 ਏਕੜ ਜ਼ਮੀਨ ਹੈ ਨਹੀਂ ਕਿਸਾਨ ਕੋਲੇ ਸਾਰੇ ਜ਼ਿਲ੍ਹੇ ਚ ਵੀ ਨਹੀਂ ਹੈ 10 ਕਿਸਾਨ ਨਹੀਂ ਘੜ ਸਕਦੇ ਜਿਹੜਾ 100 ਸੋਇਕੜ ਦਾ ਮਾਲਕ ਹਨ ਇੱਕ ਜ਼ਿਲ੍ਹੇ ਚ ਨਹੀਂ ਘੜ ਸਕਦੇ 50 2.5 ਏਕੜ ਦੇ ਬੰਦੇ ਨੇ ਕਿਸੇ ਕੋਲ 20 ਏਕੜਾ ਕਿਸੇ ਕੋਲ 10 ਏਕੜਾ ਕਿਸੇ ਕੋਲ 5 ਏਕੜਾ ਕਿਸੇ ਕੋਲ 2.5 ਏਕੜਾ ਕੁੱਲ ਮਿਲਾ ਕੇ 2.5 ਏਕੜੋ ਆਸਤ ਜ਼ਮੀਨ ਹੈ ਉਹਦੇ ਚ ਕੀ ਹੋ ਜੂ ਕਿਹੜਾ ਸਟੋਰ ਬਣਾ ਲੂ ਕੀ ਉਹਦੇ ਚ ਸਾਮ ਲੂ ਵਿਚਾਰਾ ਉਹ ਤਾਂ ਆਪਦਾ ਗੁਜ਼ਾਰਾ ਕਰਦਾ ਉਹਦੇ ਵਿੱਚ ਲੈ ਪੇ ਓਕੀ ਸੋਕੀ ਕਰੋ ਹੋਰ ਕੋਈ ਕੰਮ ਨਹੀਂ ਵਿਦਿਆਰਥਣੂ ਥਾਣੀ ਮਹਿੰਗੀ ਕਰਤੀ ਨੌਕਰੀ ਕੋਈ ਨਹੀਂ ਮਿਲਦੀ ਫਿਰ ਬੰਦਾ ਕਹਿੰਦਾ ਚਲ ਕੋਈ ਨਾ ਕੋਈ ਤਾਂ ਕੰਮ ਲੱਗ ਜੇ ਸਾਰਾ ਦਿਨ ਬੰਦਾ ਬਹਿਲਾ ਤਾਂ ਨਹੀਂ ਬਹਿ ਸਕਦਾ ਹਾਂ ਖੇਤੀ ਵੀ ਤਾਂ ਬੰਦਾ ਬੰਦਾ ਬਾਪੂ ਜੀ ਜੀ ਸਰਕਾਰ ਜਿਵੇਂ ਤੁਸੀਂ ਕਿਹਾ ਵੀ ਤਾਂ ਕਾ ਕੀਤਾ ਸੀ ਭਾਰਤ ਮਾਲਾ ਪ੍ਰੋਜੈਕਟ ਤੇ ਵੀ ਕੀਤਾ ਤੇ ਸਰਕਾਰ ਹੁਣ ਵੀ ਜਿਹੜੀਆਂ ਜ਼ਮੀਨਾਂ ਇਹਨਾਂ ਦੀ ਤੱਕੇ ਨਾਲ ਲੈਂਦੀਆਂ ਲੈਂਦੀ ਆ ਤਾਂ ਕੀ ਹੋਊਗਾ ਫਿਰ ਦੇਖੋ ਇਹਦਾ ਹੁਣ ਜਿਹੜੀ ਗੱਲ ਜੋ ਮੈਂ ਮਹਿਸੂਸ ਕਰਦਾ ਲੋਕਾਂ ਨੂੰ ਹੁਣ ਆ ਜਿਹੜਾ ਹੁਣ ਆ ਜਿਵੇਂ ਅੱਜ ਫੰਕਸ਼ਨ ਹੋ ਰਿਹਾ ਕਰਸਾਣੀ ਦਾ ਇਹ ਚੇਤਨਾ ਆ ਗਈ ਹੈ ਇਹਦੇ ਨਾਲ ਚੇਤਨਾ ਵਧੂਗੀ ਵੀ ਤੁਹਾਨੂੰ ਕੀ ਅਧਿਕਾਰ ਹੈ ਸਾਡੀ ਜ਼ਮੀਨ ਖੋਣ ਦਾ ਤੁਹਾਡੀ ਕਿਹੜੀ ਲੋੜ ਹੈ ਕਿਉਂਕਿ ਜੋ ਇਹਨੇ ਕੀਤਾ ਹੈ ਪੂਰੀ ਜਿਹੜੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਹਾਂਜੀ ਕਿਸੇ ਦੀ ਸਹਿਮਤੀ ਨਹੀਂ ਲਈ ਜਿਹੜੀ ਪ੍ਰਾਈਵੇਟ ਤੌਰ ਤੇ ਕਰਨੀ ਹੈ ਉੱਥੇ 80% ਸਹਿਮਤੀ ਚਾਹੀਦੀ ਹੈ ਉਹ ਨਹੀਂ ਲਈ ਗਈ 6 ਮਹੀਨੇ ਪਹਿਲਾਂ ਜੇ ਸਰਕਾਰੀ ਪਰ ਪਬਲਿਕ ਸੈਕਟਰ ਲਈ ਚਾਹੀਦੇ 70% ਸਹਿਮਤੀ ਪਹਿਲਾਂ ਲਿਖਤੀ ਰੂਪ ਚ ਚਾਹੀਦੀ ਆ ਫਿਰ ਉਹਦੀ ਰੀਹੈਬਿਲੀਟੇਸ਼ਨ ਚਾਹੀਦੀ ਆ ਪਹਿਲਾਂ ਜੋਗ ਮੁਆਵਜ਼ਾ ਫਿਰ ਪੁਨਰਵਾਸ ਫਿਰ ਟਰਾਂਸਪੇਰੈਂਸੀ ਪਾਰਦਰਸ਼ਕਤਾ ਇਹ ਤਿੰਨ ਚੀਜ਼ਾਂ ਹੋਣੀ ਚਾਹੀਦੀ ਤਿੰਨੇ ਹੀ ਨਹੀਂ ਕਿੰਨੇ ਆ ਨਹੀਂ ਹਾਂਜੀ ਕਾਨੂੰਨੀ ਤੌਰ ਤੇ ਗਲਤ ਇਹ ਕੋਰਟ ਚ ਵੀ ਨਹੀਂ ਖੜੂਗੀ ਇਹ ਪਾਲਿਸੀ ਨਹੀਂ ਖੜਦੀ ਕਾਨੂੰਨ ਕਹਿੰਦਾ ਵੀ ਇਹ ਤਿੰਨ ਚੀਜ਼ਾਂ ਹੋਣੀਆਂ ਜੇ ਇਹਨੇ ਤਿੰਨੇ ਨਹੀਂ ਕੀਤੀਆਂ। ਨੈਕਸਟ ਸਟੈਪ ਲੈਣਗੇ। ਫਿਰ ਜਾਣਾ ਆਪਣੇ ਮੂੰਹ ਇੰਜਵੇਂ ਕਹਿੰਦੇ ਥੁੱਕ ਕੇ ਚੱਟਣਾ ਪਊ। ਚੱਟਣਾ ਪਊ। ਇੱਥੇ ਕੋਈ ਦੋਰਾਮਾ ਨਹੀਂ। ਜੇ ਨਹੀਂ ਚੱਟਾ ਤੇ ਲੋਕੀ ਚੱਟਣ ਲਾ ਦੇਣਗੇ। ਇਹ ਵੀ ਨਾਲ ਹੈ। ਬਾਪੂ ਜੀ ਮੈਂ ਅੰਤ ਵਿੱਚ ਹੀ ਪੁੱਛਣਾ ਚਾਹਾਂਗਾ ਵੀ ਜੇ ਪਤਾ ਹੀ ਸੀ ਇਹ ਸਭ ਕੁਝ ਹੋਣਾ ਤੇ ਸਕੀਮ ਲਿਆਂਦੀ ਕਿਉਂ ਹੈ? ਇਹ ਕਾਰਨ ਕੀ ਹੈ ਇਸ ਦੇ ਵਿੱਚ? ਕਾਰਪੋਰੇਟ ਸੈਕਟਰ ਦੇ ਇਹਨਾਂ ਕੋਲੇ ਆਈਐਸ ਵਰਗੇ ਬੰਦੇ ਬੈਠੇ ਨੇ ਨਾ ਆਈਐਸ। ਉਹ ਉਹਦਾ ਪਿਛੋਕੜ ਸਰਕਾਰਾਂ ਦੇ ਵਿੱਚ ਕੁੱਤੇ ਕੰਮ ਕਰਾਉਣ ਦਾ ਕਾਫੀ ਤਜਰਬਾ ਹੁੰਦਾ ਉਹ ਦੱਸਦੇ ਵੀ ਜਨਾਬ ਹਜੂਰ ਮੀ ਲਾਰਡ ਅਸੀਂ ਹਾਂ ਕਿ ਸਾਨੂੰ ਦੱਸਵਾ ਅਸੀਂ ਤੁਹਾਨੂੰ ਸਕੀਮ ਦੱਸਦੇ ਆ ਵੀ ਕਿਵੇਂ ਆਪਾਂ ਦਰਵੰਦੀ ਕਾ ਕਰਨੀ ਹੈ ਕਿਵੇਂ ਲੋਕਾਂ ਨੂੰ ਕੁੱਟਣਾ ਹੈ ਕਿਵੇਂ ਅੱਤਵਾਦ ਫਲਾਉਣਾ ਹੈ ਕਿਵੇਂ ਵੱਖਵਾਦ ਫਲਾਉਣਾ ਹੈ ਕਿਵੇਂ ਪੁਲਿਸ ਸਟੇਟ ਕ੍ਰੀਏਟ ਕਰਨੀ ਹੈ ਕਿਵੇਂ ਨਸ਼ੇ ਵਗਾਉਣੇ ਉਹਨੂੰ ਸਾਰਾ ਪਤਾ ਖੁਦ ਬਗਾਉਂਦੇ ਨੇ ਉਹ ਤੇ ਕਿਵੇਂ ਲੋਕਾਂ ਨੂੰ ਝੂਠੇ ਬਣਾਉਟੀ ਮਸਨੂਈ ਸਦਮੇ ਦੇ ਕੇ ਸਦਮੇ ਦੇ ਕੇ ਮਸਨੂਈ ਸਦਮੇ ਦੇ ਕੇ ਲੋਕਾਂ ਦੇ ਜਮੀਨ ਜਾਇਦਾਦ ਤੇ ਕਬਜ਼ਾ ਕਰੋ ਲੋਕੀ ਜਿਵੇਂ ਆ ਪਿੱਛੇ ਕਰੋਨਾ ਆਇਆ ਸੀ ਤੇ ਲੋਕੀ ਐਨੇ ਡਰਾਤੇ ਤੇ ਜੋ ਮਰਜੀ ਕੇ ਦੇ ਛੱਤਰ ਪਰ ਕੋਈ ਕੁਸਕਿਆ ਨਹੀਂ ਇਸੇ ਕਰਕੇ ਮਸਨੂਈ ਸਦਮੇ ਦੇ ਕੇ ਤੁਹਾਡੇ ਜਮੀਨੀਆਂ ਜਾਇਦਾਦਾਂ ਲੈ ਕੇ ਕਾਰਪੋਰੇਟ ਸੈਕਟਰ ਨੂੰ ਦੇਣਿਆ ਇਹ ਕਾਰਪੋਰੇਟ ਸੈਕਟਰ ਦੀ ਝੂਠ ਨੇ ਕਿਉਂਕਿ ਕੁਦਰਤੀ ਇੱਕ ਬੜੀ ਭੜੀ ਆ ਕਿ ਲੋਕ ਰਾਜ ਦੇ ਵਿੱਚ ਵੋਟ ਜਰੂਰ ਪਾਣੇ ਪੈਂਦਾ ਵੋਟ ਦਾ ਗਰੀਬ ਦਾ ਬਹੁਤ ਆਂਦਾ ਅਮੀਰ ਦਾ ਵੋਟ ਪਾਉਣੀ ਨਹੀਂ ਜਾਂਦਾ ਅਮੀਰ ਬੰਦਾ ਵੋਟ ਪਾਉਣੀ ਨਹੀਂ ਜਾਂਦਾ ਤੇ ਵੋਟ ਪਾਉਣ ਕਹਿੰਦੇ ਆ ਗਰੀਬ ਤੇ ਗਰੀਬ ਨੂੰ ਪਿਆ ਆਂਦਾ 3 ਰੁਪਿਆ ਦਾ ਸ਼ਰਾਬ ਵਾਲਾ ਪਊਗਾ ਤੇ ਸਵੇਰੇ ਟੜਕੇ ਵੋਟ ਪਾ ਦਿੰਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਮੇਰੇ ਨਨਦੋਇਏ ਨੂੰ ਵੋਟ ਪਾਇਆ ਕਿ ਭਨੋਇਏ ਨੂੰ ਪਾਇਆ ਆਹ ਗਾਣੀ ਆ ਅੱਧ ਘੰਟਾ ਇਹ ਲੋਕਤੰਤਰ ਹੈ ਤੇ ਪੰਜਾਬ ਚ ਦਾ ਹੀ ਹੋਇਆ ਹੋਇਆ ਹੈ ਮਤਲਬ ਇਹ 3 ਰੁਪਈਆ ਦਾ 2 ਨੰਬਰ ਦਾ ਪਊਆ ਸ਼ਰਾਬ ਦਾ ਪਿਉ ਜਿਹੜਾ ਵੋਟਰ ਹੈ ਜਿਹੜਾ 4 ਸਾਲ 11 ਮਹੀਨੇ 29 ਦਿਨ ਤੱਕ ਭੁੱਖ ਤੇ ਕੱਟ ਲੈਂਦਾ ਤੇ ਵੋਟ ਪਾਉਣ ਵਾਲੇ ਦਿਨ ਇੱਕ 3 ਰੁਪਈਆ ਦਾ ਪਊਆ ਪੀ ਕੇ ਆਪਦੀ ਜ਼ਮੀਰ ਹੀ ਉਹਦੇ ਤੇ ਵੇਚ ਦਿੰਦਾ ਤੇ ਫਿਰ ਉੱਥੇ ਫਿਰ ਆਪਣੇ ਭੰਤੇ ਮਾਂ ਨੂੰ ਰੀ ਆਉਣਗੇ ਭਾਈ ਇਹ ਤਾਂ ਹੈ ਹੀ ਉਹ ਤਦਾਵੀ ਦਾ ਕੁਸੂਰਾ ਕੋ ਕਿ ਚੇਤਨਾ ਹੈ ਨਹੀਂ ਤੇ ਚੇਤਨਾ ਜਿਹੜਾ ਵੱਡਾ ਜਿਹੜਾ মিডিਆ ਹੈ ਅਖੋਤੀ মিডিਆ ਜਿਹੜਾ ਉਹ ਸਾਰਾ ਸਰਕਾਰੀ ਹੈ ਕਾਰਪੋਰੇਟ ਸੈਕਟਰ ਦਾ ਹੈ ਉਹ ਚੇਤਨਾ ਹੁਣ ਹੀ ਨਹੀਂ ਦਿੰਦਾ ਉਹ ਤਾਂ ਐਸੀ ਤੁਹਾਡੇ ਨਾਲ ਰੋਮਾਂਟਿਕ ਜਿਹਨੂੰ ਕਹਿੰਦੇ ਨਾ ਰੋਮਾਂਟਿਕ ਨਗੇਜ ਪਰੋਸਦਾ ਹੈ ਕਿ ਬੰਦੇ ਨੂੰ ਸਵਾਏ ਬੁਲਾ ਦੇ ਜੀ ਫਿਰ ਉਹ ਦੂਜਾ ਕੰਮ ਹੀ ਨਹੀਂ ਰੰਦਾ ਜਿ ਬੁਨਾਜੀ ਫੋਰੀਂਦਾ ਪਸ਼ੂ ਲੈਵਲ ਤੱਕ ਬੰਦਾ ਆ ਜਾਂਦਾ ਹੈ ਇਸ ਕਰਕੇ ਜਦੋਂ ਬੰਦਾ ਰੋਮਾਂਸ ਦੇ ਵਿੱਚ ਆ ਜਾਏ ਤੇ ਉਸ ਦਾ ਜਿਹੜਾ ਆਰਥਿਕ ਕਾਹਨ ਸਰਕਾਰ ਕਰੂਗੀ ਯਾਦ ਰੱਖਿਓ ਇਹ ਸਰਕਾਰਾਂ ਕਰਦੀਆਂ ਤੇ ਕਰਤਾ ਔਰ ਤੁਹਾਡੇ ਆਪਣੇ ਹੋ ਰਿਹਾ ਪੁੱਜੀ ਦਾ ਬਹੁਤ ਜ਼ਰੂਰ ਗੱਲਾਂ ਦਾ ਹੋਰ ਵੀ ਕਰ ਸਕਦੇ ਸੀ ਪਰ ਅੱਜ ਇਹੋ ਜੇ ਸਮੇਂ ਤੇ ਇੰਟਰਵਿਊ ਥੋੜੀ ਜਿਹੀ ਛੋਟੀ ਕਰਨੀ ਪੈਂਦੀ ਹੈ ਤਾਂ ਨਾ ਕੋਈ ਨਹੀਂ ਕੋਈ ਨਹੀਂ ਕੋਈ ਜਉਂਦੇ ਵਾਸਤੇ ਰੋ ਚੜਦੀ ਕਲਾ ਤੇ ਰੋ ਹਾਂ ਜਿਵੇਂ ਕਿ ਇਹਨਾਂ ਨਾਲ ਗੱਲਬਾਤ ਕੀਤੀ ਆ ਤਾਂ ਅਸਲ ਦੇ ਵਿੱਚ ਤੁਹਾਨੂੰ ਜ਼ਰੂਰ ਪਤਾ ਲੱਗ ਗਿਆ ਹੋਵੇਗਾ ਵੀ ਕਿਉਂ ਲੈਂਡ ਪੋਲਿੰਗ ਪੋਲਿਸੀ ਜਿਹੜੀ ਆ ਪੰਜਾਬ ਦੇ ਵਿੱਚ ਲਿਆਂਦੀ ਗਈ ਆ ਅਸਲ ਦੇ ਵਿੱਚ ਆ ਪਿੰਡ ਦੇ ਵਿੱਚ ਆ ਪਿੰਡ ਸਾਰਾ ਦਾ ਸਾਰਾ ਵਿੱਚ ਆ ਜਿੱਥੇ ਜੋਧਾ ਪਿੰਡ ਦੇ ਵਿੱਚ ਅਸੀਂ ਮੌਜੂਦ ਆ ਤੇ ਜੋਧਾ ਪਿੰਡ ਦੇ ਲੋਕਾਂ ਨੂੰ ਅਸਲ 'ਚ ਸਮਝ ਹੀ ਨਹੀਂ ਆ ਰਿਹਾ ਵੀ ਕੀ ਲੋੜ ਕੀ ਪੈ ਗਈ ਇੱਥੇ ਸਾਨੂੰ ਚਾਹੀਦੀ ਨਹੀਂ ਹੈਗੀ ਵੀ ਤੁਸੀਂ ਕਹਿੰਦੇ ਹੋ ਹਜ਼ਾਰ ਘਰ ਸਾਨੂੰ ਅੰਦਰ ਦੇ ਦਿਓ ਸਾਡਾ ਪਿੰਡ ਵਧੀਆ ਖੁੱਲੇ ਡੁੱਲੇ ਅਸੀਂ ਰਹਿ ਰਹੇ ਆ ਵਿੱਚੇ ਹੀ ਪਾਰਕ ਆ ਵਿੱਚੇ ਹੀ ਗਰਾਊਂਡ ਆ ਅਸੀਂ ਸਾਰਾ ਉਹਦੇ ਵਿੱਚ ਰਹਿੰਦੇ ਪਏ ਆ ਤਾਨੂੰ ਕੀ ਲੋੜ ਪੈ ਗਈ ਆ ਵੀ ਸਾਨੂੰ ਐਡਾ ਐਡਵਾਂਸ ਕਰਨ ਦੀ ਇਹ ਕਹਿੰਦੇ ਅਸੀਂ ਇਹਨਾਂ ਐਡਵਾਂਸ ਹੋਣਾ ਨਹੀਂ ਚਾਹੁੰਦੇ ਚਾਹੁੰਦੇ ਕਿਉਂਕਿ ਸਾਡੇ ਤੋਂ ਐਡਵਾਂਸ ਕੋਣ ਹੋਣ ਉਸਦਾ ਵੀ ਗੱਟੀਆਂ ਗੁੱਡੀਆਂ ਸਾਰਾ ਕੁਝ ਅਸੀ ਰੱਖੀ ਬੈਠੇ ਆ ਸਭ ਕੁਝ ਸਾਡੇ ਕੋਲ ਆ ਵੀ ਅਸੀਂ ਚਾਹਦੇ ਹੀ ਆਪਣਾ ਇਹੋ ਜਿਹਾ ਜੀਵਨ ਐਡਵਾਂਸ ਹੋਣਾ ਚਾਹੁੰਦੇ ਆ ਅਸੀਂ ਲੁਧਿਆਣਾ ਸ਼ਹਿਰ ਕਿੰਨੀ ਕੁ ਦੂਰ ਆ ਸਾਡੇ ਤੋਂ ਉੱਥੇ ਜਾ ਕੇ ਐਡਵਾਂਸ ਹੋ ਜਾਾਂਗੇ ਜਾਂ ਉੱਥੇ ਜ਼ਮੀਨਾਂ ਖਰੀਦ ਲਾਂਗੇ ਪਰ ਅਸਲ ਦੇ ਵਿੱਚ ਇਹਨਾਂ ਨੂੰ ਵੀ ਨਹੀਂ ਸਮਝ ਆ ਰਿਹਾ ਹੁਣ ਇਹ ਪਾਲਿਸੀ ਜਿਹੜੀ ਆ ਕੀ ਸੋਚ ਕੇ ਲਿਆਂਦੀ ਗਈ ਆ ਪਰ ਹੁਣ ਗੱਲ ਇਹ ਆਂਦੀ ਆ ਵੀ ਕਿਤੇ ਨਾ ਕਿਤੇ ਵਿਰੋਧ ਇਸ ਦਾ ਹੋਣਾ ਜਿਹੜ ਦੂਜੇ ਪਾਸੇ ਸਰਕਾਰ ਵੀ ਕਹਿ ਰਹੀ ਹੈ ਇਸ ਦੇ ਫਾਇਦੇ ਬਹੁਤ ਆ ਅਸੀਂ ਕਿਸਾਨਾਂ ਦੀ ਜੂਨ ਜਿਹੜੀ ਆ ਸੁਧਾਰ ਦਾਂਗੇ ਕਿਸਾਨ ਜਿਹੜੇ ਨੇ ਹੁਣ ਵਪਾਰੀ ਬਣ ਜਾਣਗੇ ਉਹ ਕਿਉਂ ساری ਉਮਰ ਕਿਸਾਨੀ ਕਰੀ ਜਾਣ ਉਹ ਵਪਾਰੀ ਨਹੀਂ ਬਣ ਸਕਦੇ ਸੋ ਐਸੇ ਤਰੀਕੇ ਨਾਲ ਤੁਹਾਡੇ ਨਾਲ ਇਸ ਮਾਮਲੇ ਦੀ ਅਪਡੇਟ ਜਿਹੜੀ ਆ ਉਹ ਸਾਂਝੀ ਕਰਦੇ ਰਹਾਂਗੇ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂਰ ਜੋਤ ਸਿੰਘ